ਨੋ ਪਿੰਡ ਬਾਂਮਣ ਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਜਦ ਐਕਸੀਡੈਂਟ ਹੋਇਆ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਅਲੋਂਗ ਵਿਦ ਏਜੀਟੀਐਫ ਕਾਊਂਟਰੈਂਟ ਸਾਰੀ ਟੀਮਾਂ ਨੇ ਇਹ ਚ ਬਹੁਤ ਤੰਦੇਹੀ ਨਾਲ ਕੰਮ ਕੀਤਾ ਤੇ ਇੱਕ ਤ્વਰਿਤ ਕਾਰਵਾਈ ਕਰਦੇ ਹੋਏ ਸਾਇੰਟਿਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ ਬਲਕਿ ਉਹਨਾਂ ਵਿੱਚ ਜਿਹੜਾ ਮੁੱਖ ਸ਼ੂਟਰ ਸੀ ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ ਸੇ ਇਹ ਦੱਸਿਆ ਕਿ ਜਿਹੜਾ ਵਾਰਦਾਤ ਚ ਵਰਤਾ ਗਿਆ ਮੋਟਰਸਾਈਕਲ ਉਹਨੇ ਇੱਥੇ ਬੀੜ ਸੇਖਾ ਵਾਲਾ ਜਿਹੜੇ ਖਨੇ ਜੰਗਲਾਤ ਨੇ ਇੱਥੇ ਇਹਨਾਂ ਨੇ ਲੁਕੋ ਰੱਖਿਆ ਤੇ ਐਟ ਫਰਸਟ ਸਲਾਈਡ ਜਦੋਂ ਪੁਲਿਸ ਪਾਰਟੀ ਦੀ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਸੰਦੀਪ ਵਡੇਰਾ ਐਂਡ ਡੀਐਸਪੀ ਗੋਟਕਪੁਰਾ ਜਤेंद्र ਜੀ ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ ਲੇਕਿਨ ਇਹ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ ਚੋਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਹੈ ਤੇ ਜਦੋਂ ਇਹ ਬਰਾਮਦਗੀ ਕਰਨ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅ ਅੰਧੇਰੇ ਦਾ ਮਾਰਨਿੰਗ ਮੈਂ ਫਾਇਦਾ ਉਠਾ ਕੇ ਇਹਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ ਉੱਚ ਤਿੰਨ ਫਾਇਰ ਹੋਏ ਜਿੱਚੋ ਇੱਕ ਫਾਇਰ ਪੁਲਿਸ ਦੀ ਗੱਡੀ ਦੇ ਲੱਗਿਆ ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੇਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ ਚ ਹੀ ਵੈਪਨ ਚ اٹਕ ਗਿਆ ਔਰ ਇਹਨੇ ਪਿੱਛੇ ਜੰਗਲਾ ਚ ਭੱਜਣ ਦੀ ਕੋਸ਼ਿਸ਼ ਕੀਤੀ ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਸ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟਾਲੀਏਸ਼ਨ ਚ ਜਿਹੜਾ ਇਹਦੀ ਲੱਛ ਲੱਗਿਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਹੈ ਮੈਡਮ ਇਜ਼ ਯੈਟ ਟੂ ਬੀ ਵੈਰੀਫਾਈਡ ਬਟ ਯੈਸ ਇੱਕ ਵੈਪਨ ਬਤੀਬੁਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਉਹ ਵਿਦੇਸ਼ਾਂ ਚ ਬੈਠੇ ਇੱਕ ਬਦਮਾਸ਼ ਇਹ ਲक्की ਪਟਿਆਲ ਉਹਦੇ ਵੱਲੋਂ ਲਈਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਰਦਤ ਨੂੰ ਅੰਜਾਮ ਦਿੱਤਾ ਹੈ ਇਹ ਪੂਰਾ ਹੀ ਆਪਰੇਸ਼ਨ ਫਰੀਦਕੋਟ ਪੁਲਿਸ ਕਾਊਂਟਰ ਇੰਟ ਏਜੀਟੀਐਫ ਵਕਵਕ ਟੀਮਾਂ ਨੇ ਪਿਛਲੇ 6-7 ਦਿਨਾਂ ਚ ਇਹ ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਸ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ। This is too early to say but ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਆਰਕੈਸਟ੍ਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਮੰਤਵ ਇਹੀ ਸੀ ਕਿ ਇਹ ਇਲਾਕੇ 'ਚ ਇੱਕ ਭੈਅ ਔਰ ਸਹਿਮ ਦਾ ਮਾਹੌਲ ਫੈਲਾਣਾ ਚਾਹੁੰਦੇ ਸੀ। ਬਟ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਅਸੀਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤ ਸਖਤ ਐਕਸ਼ਨ ਹੈ ਉਹ ਅਸੀਂ ਹਾਂ ਜੀ ਤਿੰਨ ਵਿਅਕਤੀ ਸੀ ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨਹੀਂ ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ ਬਹੁਤ ਛੇਤੀ ਉਹ ਫੜ ਲਏ ਜਾਣਗੇ ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇੱਕ ਵਾਰਨਿੰਗ ਹੀ ਦੇਣਾ ਚਾਹਵਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ ਇਹਨਾਂ ਨੂੰ ਮੋਬਾਈਲ ਦੇਊਗਾ ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ ਇਹਨਾਂ ਨੂੰ ਭਜਨ ਚ ਇਹਨਾਂ ਦੀ ਮਦਦ ਕਰੂਗਾ ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ ਪੰਜ ਬੰਦਿਆਂ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨਾਮਿਨੇਟ ਕਰ ਚੁੱਕੇ ਨੇ ਤੇ ਕ੍ਰਾਈਮ ਦੇ ਨਾਲ-ਨਾਲ ਉਹਨਾਂ ਦੇ ਮਦਦਗਾਰਾਂ ਦੇ ਅਗੇਂਸਟ ਵੀ ਵੀ ਆਰ ਕੰਪਲੀਟਲੀ ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ ਜੀ